ਮੋਹਾਲੀ ਵਿਖੇ ਸਫਾਈ ਨੂੰ ਲੈ ਕੇ ਨਿਜੀ ਹਸਪੀਟਲ ਦੇ ਨੀ ਰਿਪਲੇਸਮੈਂਟ ਸਰਜਨ ਡਾਕਟਰ ਗਗਨਦੀਪ ਵੱਲੋਂ ਬਣਾਈ ਗਈ ਸੰਸਥਾ ਬਲੋਸਮ ਆਫ ਹੋਪਸ ਦੇ ਮੈਂਬਰਾਂ ਨੇ ਬਾਬਾ ਬਾਲ ਭਾਰਤੀ ਜੀ ਸਮਾਦ ਸੈਕਟਰ 71 ਮੋਹਾਲੀ ਦੇ ਬਾਹਰ ਪਏ ਕੂੜੇ ਦੀ ਸਫਾਈ ਕੀਤੀ ਅਤੇ ਵਾਸੀਆਂ ਨੂੰ ਕੂੜਾ ਨਾ ਖਿਲਾਰਨ ਦੀ ਅਪੀਲ ਕੀਤੀ ਅਤੇ ਆਸ-ਪਾਸ ਸਫਾਈ ਰੱਖਣ ਲਈ ਜਾਗਰੂਕ ਕੀਤਾ ਇਸ ਮੌਕੇ ਬਾਬਾ ਬਾਲ ਭਾਰਤੀ ਜੀ ਸਮਾਦ ਪ੍ਰਾਚੀਨ ਸ਼ਿਵ ਮੰਦਿਰ ਸੈਕਟਰ 71 ਦੇ ਪ੍ਰਧਾਨ ਤਰਲੋਚਨ ਬੈਦਵਾਨ ਆਪਣੀ ਟੀਮ ਨਾਲ ਮੌਜੂਦ ਰਹੇ ਤੇ ਡਾਕਟਰ ਗਗਨਦੀਪ ਦੇ ਇਸ ਕਾਰਜ ਦੀ ਸਰਾਹਣਾ ਕੀਤੀ ਇਸ ਮੌਕੇ ਤੇ ਡਾਕਟਰ ਗਗਨਦੀਪ ਨੇ ਲੋਕਾਂ ਨੂੰ ਸੰਸਥਾ ਨਾਲ ਜੁੜਨ ਲਈ ਕਿਹਾ ਤਾਂ ਕਿ ਸਫਾਈ ਰੱਖਣ ਦੇ ਇਸ ਕਦਮ ਨੂੰ ਮੰਦਿਰ ਤੋਂ ਇਲਾਵਾ ਪੰਜਾਬ ਦੇਸ਼ ਭਰ ਦੇ ਲੋਕ ਮੰਦਿਰ ਮੇਂ ਪੂਜਾ ਕਰਨੇ ਆਤੇ ਹੈ ਤੇ ਸਫਾਈ ਤੇ ਆਪਣੀ ਪੂਜਾ ਮਾਫੂਣੇ ਕੇ ਬਾਅਦ ਉਸਕੋ ਮੈਂ ਡਾਕਟਰ ਗਗਨਦੀਪ ਗੁਪਤਾ 40 ਮਹਾਲੀ ਚ ਨੀਰ ਰਿਪਲੇਸਮੈਂਟ ਸਰਜਨ ਦੇ ਤੌਰ ਤੇ ਮੈਂ ਕੰਮ ਕਰ ਰਹੇ ਹਾਂ ਤੇ ਬੇਸਿਕਲੀ ਇਹ ਜੋ ਅਸੀਂ ਸੰਸਥਾ ਬਣਾਈ ਹੈ ਮੈਂ ਤੇ ਮੇਰੇ ਵਾਈਫ ਨੇ ਮਿਲ ਕੇ ਜਿਹਦਾ ਨਾਮ ਹੈ ਬਲੋਸਮਸ ਆਫ ਹੋਪ ٹرسٹ ਉਹ ਸੰਸਥਾ ਦਾ ਸਭ ਤੋਂ ਮੇਨ ਜਿਹੜਾ ਕੰਮ ਹੈ ਉਹ ਇਹ ਹੈ ਵੀ ਅਸੀਂ ਆਪਣੇ ਆਲੇ ਦੁਆਲੇ ਨੂੰ ਸਾਫ ਰੱਖੀਏ ਬਦ ਤੋਂ ਬਦ ਲੋਕਾਂ ਨੂੰ ਜਾਗਰੂਕ ਕਰੀਏ ਤਾਂ ਕਿ ਉਹ ਗੰਦਗੀ ਨਾ ਫੈਲਾਨ ਤੇ ਆਪਣੇ ਛੋਟੇ ਬੱਚਿਆਂ ਨੂੰ ਹਰ ਹਰ ਲੋਕ ਨੂੰ ਜਾਗਰੂਕ ਕਰਨ ਤਾਂ ਕਿ ਆਪਾਂ ਇਸ ਚੀਜ਼ ਨੂੰ ਅੱਗੇ ਤੋਂ ਅੱਗੇ ਇੰਪਰੂਵ ਕਰੀਏ ਤੇ ਗੰਦਗੀ ਦੀ ਜਿਹੜੀ ਪ੍ਰੋਬਲਮ ਹੈ ਉਹ ਵਿਦ ਟਾਈਮ ਸੋਲਵ ਹੋ ਜੇ। ਉਹ ਸਰ ਕੀ ਪੋਸੀਬਲ ਹੈ ਕਿਉਂਕਿ ਤੁਸੀਂ ਦਨ ਸਫਾਈ ਕਰੋਗੇ ਰਾਤ ਨੂੰ ਇਥੇ ਕੋਈ ਜ਼ਿੰਮੇਵਾਰ ਤੇ ਹੋਏਗਾ ਨਹੀਂ ਕਿਹਾ ਕੋਈ ਜਾਗਰੂਕਤਾ ਮਹੀਨ ਵੀ ਚਲਾਈ ਜਾ ਰਹੀ ਹੈ ਇਸ ਵਾਸਤੇ ਬਿਲਕੁਲ ਸਰ ਇਹ ਦੇਖੋ ਇਹਦਾ ਪਰਪਸ ਜਾਗਰੂਕਤਾ ਹੀ ਹੈ ਕਿਉਂਕਿ ਅਸੀਂ 15 ਦਿਨ ਪਹਿਲਾਂ ਜਿਸ ਏਰੀਆ ਦੀ ਸਫਾਈ ਕੀਤੀ ਸੀ ਮੈਂ ਕੱਲ ਉੱਥੋਂ ਦੀ ਲੰਘ ਰਿਹਾ ਸੀ ਉਸ ਏਰੀਏ ਦੀ ਆਲਮੋਸਟ ਸੇਮ ਹਾਲਤ ਹੋ ਗਈ ਹੈ ਜੋ 15 ਦਿਨ ਪਹਿਲਾਂ ਸੀ ਤਾਂ ਉਹੀ ਮੈਂ بار بار ਕਹਿੰਦਾ ਆਪਣੇ ਜੋ ਵੀਡੀਓ ਜਾਂ ਮੈਸੇਜ ਚ ਕਿ ਵੀਡੀਓ ਇਹ ਜਿਹੜਾ ਸਫਾਈ ਹੈ ਉਹ ਕਰਨੀ ਜ਼ਿਆਦਾ ਜ਼ਰੂਰੀ ਨਹੀਂ ਹੈ ਉਹਨੂੰ ਗੰਦਗੀ ਨਾ ਫੈਲਾਓ ਉਸ ਦੀ ਚੀਜ਼ ਦੀ ਜਾਗਰੂਕਤਾ ਆਣਾ ਜ਼ਰੂਰੀ ਹੈ ਤમે ਜੋ ਵੀ ਮ्युनਿਸਪਲ ਕਾਰਪੋਰੇਸ਼ਨ ਦੇ ਅਥਾਰਟिटीज ਨੇ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਵੀ ਲੋਕਾਂ ਨੂੰ ਵੱਧ ਤੋਂ ਵੱਧ ਇਸ ਤਰ੍ਹਾਂ ਦੀ ਕੋਈ ਕੈਂਪੇਨ ਜਾਂ ਮੁਹਿੰਮ ਚਲਾਨ ਤਾਂ ਕਿ ਲੋਕ ਘੱਟੋ ਘੱਟ ਗੰਦਗੀ ਛੁਡਾਉਣ ਤੇ ਅੱਜ ਸਰ ਕਿੱਥੇ ਆਏ ਹੋ ਤੁਸੀਂ ਕਿੱਥੇ ਆਪਣੀ ਮੁਹਿੰਮ ਮੈਂ ਸੈਕਟਰ 71 ਦਾ ਜੋ ਬਾਲਾਜੀ ਮੰਦਿਰ ਹੈ ਪ੍ਰਾਚੀਨ ਬਾਲਾਜੀ ਮੰਦਿਰ ਹੈ ਉਹਨਾਂ ਦੇ ਸਾਹਮਣੇ ਮੈਨੂੰ ਇੱਥੋਂ ਮੈਸੇਜ ਮਿਲਿਆ ਵੀ ਇਸ ਏਰੀਏ 'ਚ ਬਹੁਤ ਜ਼ਿਆਦਾ ਗੰਦਗੀ ਰਹਿੰਦੀ ਹੈ ਔਰ ਬੇਸਿਕਲੀ ਇਹ ਗੰਦਗੀ ਬਿਲਕੁਲ ਮੰਦਿਰ ਦੇ ਗੇਟ ਦੇ ਸਾਹਮਣੇ ਹੈ ਲੋਕਾਂ ਨੂੰ ਥੋੜੀ ਜੀ ਆਪਣੀ ਉਸ ਚੀਜ਼ ਤੋਂ ਕਮ ਲੈਣਾ ਚਾਹੀਦਾ ਹੈ ਵੀ ਇਸ ਤਰ੍ਹਾਂ ਨਾ ਕਰਨ ਤਾਂ ਕਿ ਗੰਦਗੀ ਦੀ ਪ੍ਰੋਬਲਮ ਸੋਲਵ ਹੁੰਦੀ ਜਾਵੇ ਮੈਂ ਮੰਦਿਰ ਦੇ ਜੋ ਕਮੇਟੀ ਦੇ ਪ੍ਰਧਾਨ ਜੀ ਹੈ ਉਹਨਾਂ ਨੂੰ ਰਿਕੁਐਸਟ ਕਰੂੰਗਾ ਵੀ ਦੋ ਸ਼ਬਦ ਬੋਲੇ ਪ੍ਰਧਾਨ ਜੀ ਕੀ ਕਹਿਣਾ ਚਾਹੋਗੇ ਕਿ ਗੰਦਗੀ ਦੀ ਮਨੀਓਮ ਚਲਾਈ ਹੋ ਸਾਫ ਰੰਗ ਦੀ ਮਨੀਓਮ ਚਲਾਈ ਗਈ ਹੈ ਮੁਹਾਲਲੇ ਵਿੱਚ ਗੰਦਗੀ ਦਾ ਬੜਾ ਵੱਡਾ ਮੁੱਦਾ ਰਿਹਾ ਹੈ ਕੀ ਕਹਿਣਾ ਚਾਹੋਗੇ ਇਸ ਚਾਰੀ ਐਨ ਜੀਓਜ਼ ਦੇ ਬਾਰੇ ਡਾਕਟਰ ਸਾਹਿਬ ਪਹਿਲਾਂ ਤਾਂ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਡਾਕਟਰ ਸਾਹਿਬ ਗਗਨਦੀਪ ਜੀ ਗੁਪਤਾ ਜੀ ਜਿਹੜੇ ਕਿ ਬਲੇਸਿੰਗ ਆਫ ਹੋਮ ਟਰਸਟ ਦੀ ਸੰਸਥਾ ਚਲਾ ਰਹੇ ਨੇ ਦੋਨੇ ਮੀਆਂ ਬੀਬੀ ਨੇ ਦੋਨੇ ਡਾਕਟਰ ਨੇ ਸਾਨੂੰ ਇਹ ਦੇਖ ਕੇ ਬਹੁਤ ਅश्चਰਬ ਹੋ ਰਿਹਾ ਕਿਉਂਕਿ ਅੱਜ ਆਪਾਂ ਦੇਖ ਰਹੇ ਹਾਂ ਸਾਰੇ ਜਿੰਨੇ ਵੀ ਪ੍ਰਾਈਵੇਟ ਡਾਕਟਰ ਨੇ ਸਰਕਾਰੀ ਡਾਕਟਰ ਨੇ ਉਹ ਵੀ ਸ਼ਾਮ ਨੂੰ ओपीडी ਆਪਣੀਆਂ ਕੋਠੀਆਂ ਦੇ ਵਿੱਚ ਲਾਉਂਦੇ ਆ ਡਾਕਟਰ ਸਾਹਿਬ ਕੋਲੇ ਜਿਹੜੇ ਹੈਗਾ ਗੋਡੇ ਬਦਲ ਦੀ ਜੇ ਆਪਾਂ ਪੰਜਾਬੀ ਚ ਕਹੀਏ ਗੋਡੇ ਬਦਲ ਦੀ ਤੇ ਇਹਨਾਂ ਦੀ ਜਿਹੜੀ ਮਿਠਾਈ ਹੈ ਉਹ ਜਿਹੜੇ ਬੱਚੇ ਨੇ ਜਿਹੜੀ ਕਰ ਦਿੰਦੀ ਆਪਣੀ ਚੱਕ ਸਕਦੇ ਆ ਕੁਝ ਹੋਰ ਜਿਹੜਿਆਂ ਨੂੰ ਪੈਰਾਲਾਈਜ ਵਗੈਰਾ ਹੋਇਆ ਉਹਨਾਂ ਨੂੰ ਉਹ ਦੇਖਦੇ ਨੇ ਤੇ ਦੋਨੇ ਸਪੈਸ਼ਲਿਸਟ ਜਰਨਲ ਮਾਹਰ ਨੇ ਤੇ ਆ ਸਾਨੂੰ ਇਹ ਵੀ ਉੱਥੇ ਬੈਠ ਕੇ ਸ਼ਾਮ ਨੂੰ ਦੋ ਘੰਟੇ ਜਿਹੜਾ ਕੰਮ ਇਹ ਹੋਲ ਕਰ ਰਹੇ ਨੇ ਇਹ ਸਾਡੇ ਵਾਸਤੇ ਕਰ ਰਹੇ ਨੇ ਸਾਡੀ ਆਉਣ ਵਾਲੀ ਜਨਰੇਸ਼ਨ ਵਾਸਤੇ ਕਰ ਰਹੇ ਨੇ ਤੇ ਆ ਸਾਨੂੰ ਇਹ ਬੜੀ ਖੁਸ਼ੀ ਹੋ ਰਹੀ ਹੈ ਵੀ ਇਹ ਵੀ ਆਮ ਉੱਥੇ OPD ਲਾ ਕੇ ਇਹ ਵੀ ਪੈਸੇ ਕਮਾ ਸਕਦੇ ਆ ਬੜੇ ਰਾਮ ਨਾਲ ਕਮਾ ਸਕਦੇ ਨੇ ਦੋਨੇ ਜੀ ਪਰ ਇਹ ਹੁਣ ਸਾਨੂੰ ਪਤਾ ਲੱਗਿਆ ਕਿ ਜਿਹੜੇ ਮੁੰਡੇ ਨਾਲ ਰੱਖੇ ਹੋਏ ਨੇ ਉਹਨਾਂ ਨੂੰ ਪੇ ਕਰ ਰਹੇ ਆ ਰੀੜੀ ਵਾਲਿਆਂ ਨੂੰ ਪੇ ਕਰ ਰਹੇ ਆ ਆਪਣੇ ਕੋਲੋਂ ਦੇ ਕੇ 2 2.5 ਘੰਟੇ ਇਹ ਲਾ ਰਹੇ ਆ ਸਾਨੂੰ ਸ਼ਰਮ ਮਹਿਸੂਸ ਹੋ ਰਹੀ ਐ ਇਸ ਗੱਲ ਦੀ ਕਿਉਂਕਿ ਇਹ ਜਿਹੜੇ ਜਿੱਥੇ ਅਸੀਂ ਜੀ ਜਗ੍ਹਾ ਤੇ ਖੜੇ ਆ ਬਾਬਾ ਬਾਲ ਭਾਰਤੀ ਪ੍ਰਾਚੀਨ ਸੇਮੰਦਰ ਮੈਂ ਉਹਦਾ ਪ੍ਰਧਾਨ ਐ ਕੱਲ ਹੀ ਅਸੀਂ ਆਪਣੀ ਸੰਸਥਾ ਵੱਲੋਂ ਆ ਪਿੱਛੇ ਦੇਖੋ ਤੁਸੀਂ ਆ ਜਿਹੜਾ ਹੈਗਾ ਕੱਲ ਜਿੰਨਾ ਕੂੜਾ ਡਾਕਟਰ ਸਾਹਿਬ ਨੇ ਇਕੱਠਾ ਕਰਿਆ ਹਲੇ ਕੱਲ ਹੀ ਇਹ ਇਕੱਠਾ ਕਰਕੇ ਇੱਥੇ ਅੱਜ ਨੂੰ ਪਾਜੀ ਜਾਂ ਦੂਜੇ ਦਾ ਤੇ ਹੁਣ ਦੁਪਹਿਰ ਵੇਲੇ ਹੀ ਉਹ ਦੇਖੋ ਪਿੱਛੇ ਕਿੰਡੀ ਬੜੀ ਇਕੱਠ ਹੈ ਜਿਹੜੀ ਬੰਦੇ ਰਾਹ ਨਾਲ ਤਾਰ ਗਈ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਇਹਨੂੰ ਅਵੇਅਰਨੈਸ ਕਰਨ ਦੀ ਜ਼ਰੂਰਤ ਹੈ ਹੁਣ ਇਹਨਾਂ ਨੇ ਦੱਸਿਆ ਵੀ 15 ਦਿਨ ਹੋ ਗਏ ਇੱਥੇ ਅਸੀਂ ਕਰਕੇ ਆਏ ਹਾਂ ਉੱਥੇ ਵੀ ਉਹੀ ਹਾਲ ਹੋ ਗਿਆ ਐਸੇ ਤਰ੍ਹਾਂ ਹਲੇ ਅਸੀਂ ਕੱਲ ਕੀਤਾ ਹੈ ਆ ਬੋਰਡ ਲਾਇਆ ਹੋਇਆ ਜੀ ਸਾਹਮਣੇ ਵੀ ਇੱਥੇ ਕੂੜਾ ਸੁੱਟਣਾ ਮਨਾ ਨਹੀਂ 5000 ਰੁਪਿਆ ਜੁਰਮਾਨਾ ਕੀਤਾ ਜਾਊਗਾ ਕੋਈ ਪ੍ਰਵਾਹ ਨਹੀਂ ਕਰਦਾ ਲੋਕ ਦੇਖਦੇ ਆ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਐ ਇਸ ਗੱਲ ਦੀ ਆਪਾਂ ਨੂੰ ਜਿਹੜਾ ਉਹ ਬਣਿਆ ਹੋਇਆ ਪੂਰਾ ਸੱਟਣ ਬਾਗ ਤੇ ਗੜਾਉਂ ਬਣਿਆ ਉਹ ਗੜਾਉਂ ਦੇ ਵਿੱਚ ਜਾ ਕੇ ਜੇ ਆਪਾਂ ਇੱਥੋਂ ਤੱਕ ਆ ਗਏ ਤਾਂ ਆਪਾਂ 10 ਕਦਮ ਹੋਰ ਅੱਗੇ ਜਾ ਸਕਦੇ ਹਾਂ ਅਸੀਂ ਉਹ ਰੋਲਦੇ ਨਹੀਂ ਜਦੋਂ ਅਸੀਂ ਇੱਥੇ ਬੈਠੇ ਹੋਈਗਾ ਬਹੁਤ ਬੀਬੀਆਂ ਆਉਣੀਆਂ ਜਿਹੜੀਆਂ ਲਿਫਾਫੇ ਉਹਨਾਂ ਦੇ ਹੱਥਾਂ 'ਚ ਹੁੰਦੇ ਨੇ ਜਿੰਨੇ ਕਰਾਈਦਾਰ ਨੇ ਹੋਰ ਨੇ ਸਾਰੇ ਤੇ ਉਹ ਅੱਖ ਬਚਾ ਕੇ ਇੱਥੇ ਸਿੱਟਣ ਦੀ ਕੋਸ਼ਿਸ਼ ਕਰਦੇ ਨੇ ਕਈ ਵਾਰੀ ਅਸੀਂ ਦੁਬਾਰਾ ਬਾਜ਼ ਮਾਰ ਕੇ ਉਹਨਾਂ ਨੂੰ ਚੁਕਾ ਕੇ ਕਹੀਦਾ ਵੀ ਲਓ ਜੀ ਸਾਡੇ ਹੱਥ 'ਚ ਪੜਾ ਦਿਓ ਅਸੀਂ ਸੱਟੇ ਹੁਣੇ ਅਰਜਨ ਜੀ ਕੀ ਆਉਣ ਵਾਲੇ ਸਮਰਿਗ ਮੰਦਿਰ ਵਿੱਚ ਕੋਈ ਡਾਕਟਰ ਸਾਹਿਬ ਦੀ ਰਹਿਨਮਾਈ ਦੇ ਇਟਿਆ ਆਉਂਦੇ ਆ ਗਲਾਈ ਵਿੱਚ ਕੋਈ ਕੈਂਪ ਲਗਾਉਗਾ ਜਿੱਥੇ ਲੋਕਾਂ ਨੂੰ ਸਮਝਾਇਆ ਜਾਵੇ ਕਿ ਕੂੜਾ ਸਿੱਟਣਾ ਵੀ ਗਲਤ ਹੈਗਾ ਬਿਲਕੁਲ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਜਾਊਗਾ ਜੀ ਇਹ ਸਾਰੇ ਲੋਕੀ ਦੇਖਣਗੇ ਮੈਂ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਜਦੋਂ ਇਹੋ ਜਿਹੇ ਪੜ੍ਹੇ ਲਿਖੇ ਇਨਸਾਨ ਜਿਹੜੇ ਕਿ ਬਹੁਤ ਵਧੀਆ ਜੋਬ ਤੇ ਡਾਕਟਰ ਪੇਸ਼ਾ ਇਨਸਾਨ ਇਹ ਸਾਲ ਨੂੰ ਸਮਝਾਉਣ ਵਾਸਤੇ ਹੀ ਇਹ ਦੰਦ ਠਾ ਰਹੇ ਆ ਕਿਹੜੇ ਕਿ ਇਹਨਾਂ ਦੀ ਉਪਲਬਧ ਕਮਿਟੀ ਐਮਸੀ ਦੀ ਹੈ ਪਰ ਇਹ ਨਹੀਂ ਬਾਰੇ ਬਿਲਕੁਲ ਜੀ ਬਿਲਕੁਲ ਐਮਸੀ ਦਾ ਸਾਡਾ ਤੁਹਾਨੂੰ ਪਤਾ ਹੀ ਹੈ ਜੀ ਐਮਸੀ ਦਾ ਬਿਲਕੁਲ ਫੇਲ ਹੋ ਚੁੱਕੀ ਹੈ ਐਮਸੀ ਬਿਲਕੁਲ ਫੇਲ ਹੋ ਚੁੱਕੀ ਹੈ ਮੋਰ ਬਿਲਕੁਲ ਫੇਲ ਹੋ ਚੁੱਕਿਆ ਤੁਸੀਂ ਸਾਰਾ ਦੇਖ ਰਹੇ ਹੋ ਬਿਲਕੁਲ ਜਿਹੜੀ కార్ਪੋਰੇਸ਼ਨ ਹੈ ਫੇਲ ਹੋ ਚੁੱਕੀ ਹੈ ਤਾਂ ਆਂ ਜੀ ਫਿਰ ਇੱਧਰ ਹੀ ਐਨ ਜੀਓ ਨੂੰ ਫਿਰ ਸਫਾਈ ਦਾ ਠੇਕਾ ਜਿਹੜਾ ਦਿੱਤਾ ਜਾਵੇ ਜਿਹੜੀ ਐਨ ਜੀਓ ਦੇ ਡੈਡੀਕੇਸ਼ਨ ਨਾਲ ਕੰਮ ਕਰੀਓ ਪੈਸੇ ਵੀ ਲਾਵੇ ਕੰਮ ਕੰਮ ਨਹੀਂ ਕਰਦੇ ਇਹ ਜਿਹੜਾ ਫੇਲ ਹੋਣ ਦਾ ਕਾਰਨ ਹੈ ਇਹ ਹੀ ਹੈ ਜੀ ਸਾਡੇ ਮਾਨਯੋਗ ਐਮਐਲਏ ਸਰਦਾਰ ਕਲਵੰਦ ਸਿੰਘ ਜੀ ਜਿਹੜੇ ਕਿ ਪ੍ਰਧਾਨ ਵੀ ਰਹੇ ਕਾਰਪੋਰੇਸ਼ਨ ਦੇ ਮੇਰ ਵੀ ਰਹੇ ਉਹ ਕਾਰਪੋਰੇਸ਼ਨ ਦੇ ਉਹਨਾਂ ਨੇ ਐਨੀ ਵਧੀਆ ਕੰਪਨੀ ਨੂੰ ਇਹਦਾ ਸਾਰਾ ਠੇਕਾ ਦਿੱਤਾ ਹੋਇਆ ਸੀ ਜਿਹੜਾ ਤੁਸੀਂ ਦੇਖਿਆ ਇਸ ਜਿਹੜਾ ਹੁਣ ਸੈਸ਼ਨ ਚੱਲ ਰਿਹਾ ਹੈ ਸੈਸ਼ਨ ਤੋਂ ਪਹਿਲਾਂ ਤੁਸੀਂ ਵੀ ਸ਼ਹਿਰ 'ਚ ਰਹੇ ਹੋ ਪੁਰ ਵੀ ਤੁਸੀਂ ਸ਼ਹਿਰ 'ਚ ਰਹੇ ਹੋ ਕਿਸੇ ਸ਼ਹਿਰ ਦੇ ਵਿੱਚ ਕਿਤੇ ਬਾੜ ਦੇ ਵਿੱਚ ਕਿਤੇ ਵੀ ਜਾਂ ਉਹਨਾਂ ਨੇ ਕਿਸੇ ਨਾਲ 파ਰਟਨਰਸ਼ਿਪ ਕੀਤੀ ਹੋਵੇ ਵੀ ਇਹ ਕਾਂਗਰਸ ਦੇ ਦਾ ਐਮ ਸੀ ਨੇ ਜੀ ਇਹਨਾਂ ਦੇ ਕੰਮ ਨਹੀਂ ਕਰਾਉਣੇ ਆਏ ਪਲਾਨੀ ਪਾਰਟੀ ਦੇ ਨੇ ਇਕਾਲੀ ਦਲ ਦੇ ਨੇ ਜੀ ਇਹ ਪਲਾਨਾ ਨੇ ਅਸੀਂ ਇਜਾਦ ਕਰਪਦੇ ਆ ਜਾਂ ਕਸੂਰ ਹੈ ਉਹਨਾਂ ਨੇ ਪਹਿਲ ਦੇ ਆਧਾਰ ਤੇ ਹਰ ਇੱਕ ਦਾ ਕੰਮ اپੋਜੀਸ਼ਨ ਦਾ ਕੰਮ ਪਹਿਲਾਂ ਕਰਾਉਂਦੇ ਰਹੇ ਆ ਕਿ ਤਾਂ ਕਿ ਲੋਕ ਉਹਨਾਂ ਨੂੰ ਇਹ ਨਾ ਕਹਿਣ ਤੇ ਸਾਰੀ ਦੁਨੀਆ ਨੂੰ ਪਤਾ ਉਹਨਾਂ ਨੇ ਕਿੰਨਾ ਵਧੀਆ ਤਰੀਕੇ ਦੇ ਨਾਲ ਕਾਰਪੋਰੇਸ਼ਨ ਨੂੰ ਚਲਾਇਆ ਕਿ ਜਿਸ ਦਿਨ ਤੋਂ ਉਹਨਾਂ ਨੇ ਛੱਡਿਆ ਉਸ ਦਿਨ ਤੋਂ ਪੱਠਾ ਬੈਠ ਗਿਆ ਕਾਰਪੋਰੇਸ਼ਨ ਦਾ ਤੁਸੀਂ ਸਾਰੇ ਦੇਖ ਰਹੇ ਹੋ ਪ੍ਰਧਾਨ ਜੀ ਡਾਕਟਰ ਸਾਹਿਬ ਨਾਲ ਕਿੱਦਾਂ ਦਾ ਸਹਿਯੋਗ ਹੋਏਗਾ ਤੁਹਾਡਾ ਅਨੁਭਵ ਅਸੀਂ ਜੀ ਡਾਕਟਰ ਸਾਹਿਬ ਨੇ ਵਿਸ਼ਵਾਸ ਦਿਹਾਉਨੇ ਆ ਆਪਣੇ ਵੱਲੋਂ ਤੇ ਆਪਣੀ ਜਿਹੜੀ ਬਾਬਾ ਬਾਲ ਭਾਰਤੀ ਬੈਲਫੇਅਰ ਕਮੇਟੀ ਵੱਲੋਂ ਅਸੀਂ ਇਹਨਾਂ ਨੂੰ ਪੂਰਾ ਸਹਿਯੋਗ ਦਵੋਨੇ ਆ ਜਿੱਥੇ ਵੀ ਸਾਡੀ ਲੋੜ ਪਊਗੀ ਜੋ ਵੀ ਅਸੀਂ ਇਹਨਾਂ ਦੀ ਮਦਦ ਕਰ ਸਕਦੇ ਹੋਈਏ ਅਸੀਂ ਜ਼ਰੂਰ ਕਰਾਂਗੇ ਡਾਕਟਰ ਸਾਹਿਬ ਇਹ ਸਵਾਲ ਹੈ ਕਿ ਤੁਹਾਡੀ ਐਨਜੀਓ ਨਾਲ ਜੋ ਜੁੜਨਾ ਚਾਹੁੰਦਾ ਹੈਗਾ ਕਿਹੜਾ ਤਰੀਕਾ ਨਾਲ ਜੁੜਨਾ ਹੈ ਕੋਈ ਕੰਮ ਕਰਨਾ ਚਾਹੁੰਦਾ ਹੈ ਜੀ नहीं देखो इस ਲਈ ਕੋਈ ਉਹ ਚੀਜ਼ ਨਹੀਂ ਹੈ ਕੋਈ ਕੰਪਲिकेटेड ਪ੍ਰੋਸੈਸ ਨਹੀਂ ਹੈ ਕੋਈ ਵੀ ਮੈਂ ਇਸ ਦਾ ਕੰਟੈਕਟ ਨੰਬਰ ਹੈ ਮੇਰੇ ਨਾਲ ਕੰਟੈਕਟ ਕਰੇ ਦੇ ਆਰ ਮੋਸਟ ਵੈਲਕਮ ਪਰ ਉਹ ਕੰਮ ਸਿਰਫ ਸੋਸ਼ਲ ਸਰਵਿਸ ਦਾ ਹੋਣਾ ਚਾਹੀਦਾ ਹੈ ਇਹ ਨਹੀਂ ਵੀ ਉਹ ਕੰਮ ਕਿਸੇ ਮੁਨਾਫੇ ਲਈ ਹੋਵੇ ਜਾਂ ਕਿਸੇ ਹੋਰ ਪਰਪਸ ਲਈ ਹੋਵੇ ਨੀਸਵਾ ਸੇਵਾ ਨਾਲ ਕੋਈ ਵੀ ਦਾ ਨਾ ਜੁੜ ਸਕਦਾ ਬਿਲਕੁਲ ਬਿਲਕੁਲ ਤਾਂ ਸਰ ਕੀ ਮੈਸੇਜ ਕੀ ਦੇਣਾ ਚਾਹੋਗੇ ਜੇ ਸਾਡੇ ਦੇਖੋ ਮੈਸੇਜ बार-बार ਉਹੀ ਹੈ ਕਿ ਬਦ ਤੋਂ ਬਦ ਆਪਣੇ ਆਲੇ ਦੁਆਲੇ ਦੀ ਸਫਾਈ ਰੱਖੋ ਕੋਈ ਗੰਦਗੀ ਫੈਲਾਉਂਦਾ ਹੋਇਆ ਵਿਖਰੇ डांटू बन की बजाय जागरूक करो ताकि अगली बार फिर हर जनरे तरह की अवेयर रहेगा थैंक यू तो मंदिर के बाहर जो लोग मंदिर में पूजा करने आते हैं और अपनी पूजा समाप्त होने के बाद उसको यही गंदगी के ढेर में ਫੇਕ دیا ਜਾ ਸਕਦਾ ਸਰਿਕਾ ਪਟਿਸਰ ਗੰਦਗੀ ਦੀ ਗੱਲ ਕਰ ਰਹੇ ਆ ਸਫਾਈ ਦੀ ਕਿਾ ਲੋਕਾਂ ਨੂੰ ਇਹ ਵੀ ਅਵੇਅਰਨੈਸ ਕਰਾਉਗੇ ਕਿ ਐਟਲੀਸ ਆਪਣੇ ਧਰਮ ਨਾਲ ਜੁੜੇ ਰਹੋ ਜੇ ਗੰਦੀ ਸਫਾਈ ਨਹੀਂ ਕਰਨੀ ਤੇ ਦੇਖੋ ਬਿਲਕੁਲ ਦੇਖੋ ਗੰਦਗੀ ਫੈਲਾੰਦਾ ਜੋ ਹੈ ਉਸ ਚੀਜ਼ ਨੂੰ ਤਾਂ ਡੈਫੀਨਿਟਲੀ ਕੰਟਰੋਲ ਕਰਨਾ ਪਏਗਾ ਪਰ ਜੇ ਤੁਸੀਂ ਕੁਝ ਹੋਰ ਨਹੀਂ ਕਰ ਸਕਦੇ ਤਾਂ ਐਟਲੀਸ ਇਹ ਜੀ ਚੀਜ਼ ਤਾਂ ਨਾ ਕਰੋ ਨਾ ਕਿਤੇ ਤੁਸੀਂ ਓਪਨਲੀ ਆਪਣੇ ਧਰਮ ਨਾਲ ਆਪਣੇ ਹਰ ਚੀਜ਼ ਨਾਲ ਕਲਚਰ ਨਾਲ ਖਿਲਵਾੜ ਕਰਦੇ ਸਰ ਇਹ ਹੁਣ ਫੋਟੋਗ੍ਰਾਫ ਨੂੰ ਤੁਸੀਂ ਕੀ ਕਰੋਗੇ ਸਰ ਇਹਨਾਂ ਨੂੰ ਮੈਂ ਆਪਣੇ ਘਰ ਲੈ ਕੇ ਜਾਊਂਗਾ ਜੀ ਬਿਲਕੁਲ ਓਕੇ ਤੇ ਇਹ ਫਿਰ ਬਾਅਦ ਚ ਜਲ ਪ੍ਰਵਾਹ ਕਰਦੇ ਤੁਸੀਂ ਨਹੀਂ ਜਲ ਪ੍ਰਵਾਹ ਕਰਨਾ ਵੀ ਐਕਚੁਅਲੀ ਮੈਂ ਉਹਨੂੰ ਵੀ ਬਹੁਤ ਅੱਛਾ ਕੰਮ ਨਹੀਂ ਸਮਝਦਾ ਉਹ ਵੀ ਇੱਕ ਤਰ੍ਹਾਂ ਦਾ ਵਾਟਰ ਪੋਲੂਸ਼ਨ ਹੀ ਹੈ ਜਾ ਕੇ ਕਿਤੇ ਨਾ ਕਿਤੇ ਇਕੱਠੀਆਂ ਤਾਂ ਹੁੰਦੀਆਂ ਆ ਉਹ ਸਿਰਫ ਆਪਾਂ ਆਪਣੇ ਤੋਂ ਪਿੱਛਾ ਛੜਾ ਲੈਨੇ ਬਟ ਆਲਟੀਮੇਟਲੀ ਜਾ ਕੇ ਉਹ ਕਿਸੇ ਨਾ ਕਿਸੇ ਚੀਜ਼ ਨੂੰ ਇਕੋਸਿਸਟਮ ਨੂੰ ਡਿਸਟਰਬ ਤੇ ਸਰ ਫਿਰ ਇਹਦੇ ਬਹੁਤ ਸਾਰੀ ਇਕੱਠੀਆਂ ਹੋਣਗੇ ਨੂੰ ਫਿਰ ਕਰੂੰ ਕਿੱਦਾਂ ਡੰਬ ਕਿੱਦਾਂ ਕਰੂੰ ਦੱਸਾਂਗੇ ਜੀ ਉਹਦਾ ਅੱਗੇ ਕੋਈ ਪਲਾਨ ਬਣਾਵਾਂਗੇ ਪਰ ਇਸ ਜਦੋਂ ਨਾਲ ਅਸੀਂ ਇਹ ਕੰਮ ਸ਼ੁਰੂ ਕੀਤੇ 15 ਦਿਨਾਂ ਤੋਂ ਮੈਨੂੰ ਇਸ ਤਰ੍ਹਾਂ ਦੀਆਂ ਤਿੰਨ ਫੋਟੋਆਂ ਗੰਦਗੀ ਦੇ ਵਿੱਚ ਮਿਲੀਆਂ ਨੇ ਫਿਲਹਾਲ ਉਹ ਮੈਂ ਸੰਭਾਲ ਕੇ ਰੱਖੀਏ ਦੇਖਾਂਗੇ ਕਿ ਅੱਗੇ ਕੀ ਕਰਨਾ ਉਹਨਾਂ ਦਾ ਠੀਕ ਤੁਸੀਂ ਸੁਣਿਆ ਸੀਗਾ ਇਸ ਵੇਲੇ ਕਿ ਮੰਦਰ ਸੈਕਟਰ 71 ਬਾਬਾ ਬਾਲਬਾਦੀ ਮੰਦਰਵਾਰ ਪ੍ਰਦਾਨਜੀ ਵੱਲੋਂ ਡਾਕਟਰ ਸਾਹਿਬ ਵੱਲੋਂ ਸਫਾਈ ਦਾ ਅਭਿਆਨ ਸ਼ੁਰੂ ਕੀਤਾ ਗਿਆ ਸੀ ਤੇ ਤੁਸੀਂ ਦੇਖੋ ਜਿਹੜੀ ਪਹਿਲੇ ਦੀ ਤੁਸੀਂ ਵੀਡੀਓਜ਼ ਦੇਖ ਚੁੱਕੇ ਹੋ ਇਸ ਵੇਲੇ ਤੇ ਉਸ ਤੋਂ ਬਾਅਦ ਹੁਣ ਫਾਈਨਲ ਤੌਰ ਦੇ ਉੱਤੇ ਆ ਤੁਹਾਨੂੰ ਫਾਈਨਲ ਵੀਡੀਓ ਦਿਖਾ ਰਹੇ ਹਾਂ ਕਿ ਜਿੱਦਾਂ ਸਫਾਈ ਦੇ ਵਾਸਤੇ ਪਾਥ ਸਾਰਾ ਕਲੀਅਰ ਕਰ ਦਿੱਤਾ ਗਿਆ ਹੈਗਾ ਸੁੰਦਰਤਾ ਬਾਹਰ ਆ ਗਈ ਹੈ ਜੋ ਐਕਚੁਅਲ ਸੁੰਦਰਤਾ ਮੋਹਾਲੀ ਦੀ ਜਿਹਨੂੰ ਆਪਾਂ ਸਿਟੀ ਬਿਊਟੀਫੁੱਲ ਵੀ ਕਹਿੰਦੇ ਆ ਚੰਡੀਗੜ੍ਹ ਨਾਲ ਲੱਗਦੀ ਉਹ ਗਾਰਬੇਜ ਦੇ ਵਿੱਚ ਲੋਕ ਜੋ ਦਵਾ ਦਿੰਦੇ ਨੇ ਤੇ ਡਾਕਟਰ ਸਾਹਿਬ ਵਰਗੇ ਐਨ ਜੀਓਜ਼ ਦੇ ਨਾਲ ਡਾਕਟਰ ਸਾਹਿਬ ਵਰਗੇ ਬੰਦੇ ਇਸ ਨੂੰ ਫਿਰ ਉਬਾਰਨ ਤੇ ਚੱਲ ਰਹੇ ਨੇ ਤੇ ਵੱਧ ਤੋਂ ਵੱਧ ਐਨ ਜੀਓ ਦਾ ਸਾਥ ਦਿਓ ਤੇ ਜਿੰਨਾ ਤੁਸੀਂ ਹੋ ਸਕੇ ਕਿਸੇ ਤਰੀਕੇ ਦਾ ਕੋਈ ਸੋਸ਼ਲ ਕੰਮ ਹੋਵੇ ਤੇ ਡਾਕਟਰ ਸਾਹਿਬ ਨਾਲ ਜੁੜ ਸੰਪਰਕ ਕਰੋ ਤੁਹਾਨੂੰ ਜਿਹੜਾ ਸੰਪਰਕ ਨੰਬਰ ਹੈ ਆ ਤੁਹਾਨੂੰ ਵੀਡੀਓ ਦੇ ਲਾਸਟ ਦੇ ਵੀ ਤੁਹਾਨੂੰ ਦੇਖਣ ਨੂੰ ਮਿਲ ਜੇਗਾ